साधारण सी पानी की बोतल जो बीस रुपए की बाजार में मिलती है, वो एयरपोर्ट के भीतर जाकर फूड आउटलेट पे सौ रुपए की मिलती है।
ਇੱਥੋਂ ਇਹ ਸਾਬਤ ਹੁੰਦਾ ਹੈ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਿਲਕੁਲ ਫੇਲ ਹੋ ਚੁੱਕੀ ਹੈ। ਬਾਹਰਲੇ ਮੁਲਕ ਦੇ ਵਿੱਚ ਲਗਜ਼ਰੀ ਸਹੂਲਤਾਂ ਹੀ ਹਨ, ਸਾਡੇ ਮੁਲਕ ਦੇ ਵਿੱਚ ਤਾਂ ਆਮ ਸਹੂਲਤਾਂ ਹੀ ਹਨ। ਰਾਘਵ ਚੱਢਾ ਜੀ ਇਹ ਕਹਿ ਰਹੇ ਹਨ ਕਿ ਲਗਜ਼ਰੀ ਸਹੂਲਤਾਂ ਹਰ ਇੱਕ ਬੰਦਾ ਨਹੀਂ ਲੈ ਸਕਦਾ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ,
आज यात्री जो इंतजार कर रहे हैं अपनी फ्लाइट का, वो पानी पीकर पेट भर रहा है कि कहीं ढाई सौ रुपए की चाय और साढ़े तीन सौ रुपए का समोसा ना खरीदना पड़ जाए।
ਤੁਹਾਡਾ ਇੱਥੇ ਫਰਜ਼ ਇਹ ਬਣਦਾ ਹੈਗਾ ਬਈ ਹਰ ਇੱਕ ਦੀ, ਚਾਹੇ ਮਜ਼ਦੂਰ ਹੈ, ਚਾਹੇ ਜੋਬ ਕਲਾਸ ਪਰਸਨ ਹੈ, ਚਾਹੇ ਬਿਜ਼ਨਸਮੈਨ ਹੈ। ਲੇਕਿਨ ਰਾਘਵ ਚੱਢਾ ਰਾਜ ਸਭਾ ਦੇ ਵਿੱਚ ਆਪਣੇ ਭਾਸ਼ਣ ਦੌਰਾਨ ਲੋਕਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਸਾਡਾ ਅੱਜ ਦਾ ਵਿਸ਼ਾ ਆਮ ਆਦਮੀ ਪਾਰਟੀ ਦੇ ਐਮਪੀ ਰਾਘਵ ਚੱਢਾ, ਜਿਹੜੇ ਕਿ ਰਾਜ ਸਭਾ ਦੇ ਸੈਸ਼ਨ ਦੌਰਾਨ ਉਹਨਾਂ ਨੇ ਇੱਕ ਮੁੱਦਾ ਉਠਾਇਆ ਸੀ। ਤੁਸੀਂ ਪਹਿਲਾਂ ਉਸ ਦੇ ਭਾਸ਼ਣ ਦੌਰਾਨ ਜਿਹੜਾ ਉਸਨੇ ਮੁੱਦਾ ਉਠਾਇਆ, ਪਹਿਲਾਂ ਤੁਸੀਂ ਉਸ ਬਾਰੇ ਸੁਣੋ, ਸੁਣਨ ਤੋਂ ਬਾਅਦ ਆਪਾਂ ਬਾਅਦ ਦੇ ਵਿੱਚ ਗੱਲਬਾਤ ਕਰਦੇ ਹਾਂ।
सर, आज एयरपोर्ट्स पर खाना इतना महंगा है, एक साधारण सी पानी की बोतल जो बीस रुपए की बाजार में मिलती है, वो एयरपोर्ट के भीतर जाकर फूड आउटलेट पे सौ रुपए की मिलती है। आज यात्री जो इंतजार कर रहे हैं अपनी फ्लाइट का, वो पानी पीकर पेट भर रहा है कि कहीं ढाई सौ रुपए की चाय और साढ़े तीन सौ रुपए का समोसा ना खरीदना पड़ जाए। बताइए सर, एक आम आदमी एयरपोर्ट पर अपने जहाज का इंतजार करते हुए क्या एक चाय नहीं पी सकता? क्या इस पर कोई रेगुलेशन नहीं होना चाहिए? क्या कोई अफोर्डेबल कैंटीन का मैकेनिज्म नहीं होना चाहिए?
एक केजी अगर एक्सेस बैगेज हो जाए तो फ्लाइट आपसे हजारों रुपए का किराया वसूलती है, लेकिन कई घंटों के डिले के लिए क्या फ्लाइट हमें कॉम्पनसेट करती है? सर, हमें इस देश में एयर यात्रा को लग्जरी ट्रैवल नहीं बताना सर, आम ट्रैवल बनाना है जैसे कि ट्रेन का है। अगर ट्रैवल की रफ्तार बढ़ेगी तभी इस देश की रफ्तार बढ़ेगी। और एक और दिलचस्प चीज है, एक ही सेक्टर की एक ही दिन की सेम एयरलाइन जो अलग अलग समय पर उड़ती है उस
ਤੁਸੀਂ ਸੁਣ ਹੀ ਲਿਆ ਹੋਊਗਾ ਐਮਪੀ ਰਾਘਵ ਚੱਢਾ ਨੇ ਜਿਹੜਾ ਰਾਜ ਸਭਾ ਦੇ ਸੈਸ਼ਨ ਦੌਰਾਨ ਆਪਣੇ ਭਾਸ਼ਣ ਦੇ ਵਿੱਚ ਮੁੱਦਾ ਉਠਾਇਆ ਸੀ। ਉਹ ਕਹਿ ਰਿਹਾ ਹੈ ਏਅਰਪੋਰਟ ਤੇ ਵੀਹ ਰੁਪਈਏ ਦੀ ਪਾਣੀ ਦੀ ਬੋਤਲ ਸੌ ਰੁਪਏ ਦੇ ਵਿੱਚ ਮਿਲਦੀ ਹੈ। ਯਾਤਰੀ ਫਲਾਈਟਾਂ ਲੇਟ ਹੋਣ ਦੇ ਕਾਰਨ ਉੱਥੇ ਰੁਕਦੇ ਹਨ, ਜਿਹੜਾ ਕਿ ਉੱਥੇ ਸਮੋਸਾ ਸਾਢੇ ਤਿੰਨ ਸੌ ਦਾ ਮਿਲਦਾ ਅਤੇ ਚਾਹ ਦਾ ਕੱਪ ਢਾਈ ਸੌ ਰੁਪਈਏ ਦਾ ਮਿਲਦਾ। ਯਾਤਰੀ ਉੱਥੇ ਪਾਣੀ ਪੀ ਪੀ ਕੇ ਹੀ ਆਪਦਾ ਢਿੱਡ ਭਰੀ ਜਾਂਦੇ ਹਨ। ਉਹ ਇੰਨੇ ਮਹਿੰਗੇ ਸਮੋਸਾ ਜਾਂ ਚਾਹ ਦਾ ਕੱਪ ਨਹੀਂ ਖਰੀਦ ਸਕਦੇ। ਅਸੀਂ ਰਾਘਵ ਚੱਢਾ ਜੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਤੁਸੀਂ ਐਮਪੀ ਰਾਘਵ ਚੱਢੇ ਦੀ ਵੀਡੀਓ ਤਾਂ ਤੁਸੀਂ ਸੁਣ ਹੀ ਲਈ ਹੈ। ਰਾਘਵ ਚੱਢਾ ਜੀ ਕੀ ਕਹਿ ਰਹੇ ਹਨ? ਉਹ ਇਹ ਕਹਿ ਰਹੇ ਹਨ ਏਅਰਪੋਰਟ 'ਤੇ ਜਿਨ੍ਹਾਂ ਯਾਤਰੀਆਂ ਨੇ ਵਿਦੇਸ਼ਾਂ ਦੇ ਵਿੱਚ ਸਫ਼ਰ ਕਰਨਾ ਹੁੰਦਾ ਹੈਗਾ, ਉਹਨਾਂ ਵਾਸਤੇ ਜਿਹੜੀ ਫਲਾਈਟ ਹੈ ਕਈ ਵਾਰ ਲੇਟ ਹੋ ਜਾਂਦੀ ਹੈ। ਉੱਥੇ ਲਗਜ਼ਰੀ ਸਹੂਲਤਾਂ ਹੋਣ ਕਰਕੇ ਜਿਹੜੀ ਕਿ ਵੀਹ ਰੁਪਈਏ ਦੀ ਪਾਣੀ ਦੀ ਬੋਤਲ ਆ, ਸੌ ਰੁਪਏ ਦੇ ਵਿੱਚ ਮਿਲਦੀ ਆ। ਸਮੋਸਾ ਸਾਢੇ ਤਿੰਨ ਸੌ ਦਾ ਮਿਲਦਾ, ਚਾਹ ਦਾ ਕੱਪ ਢਾਈ ਸੌ ਰੁਪਈਏ ਦਾ ਮਿਲਦਾ ਹੈ। ਰਾਘਵ ਚੱਢਾ ਜੀ ਇਹ ਕਹਿ ਰਹੇ ਹਨ ਏਅਰਪੋਰਟ 'ਤੇ ਜਿੰਨੀਆਂ ਵੀ ਲਗਜ਼ਰੀ ਸਹੂਲਤਾਂ, ਉਹਨਾਂ ਨੂੰ ਆਮ ਸਹੂਲਤਾਂ ਬਣਾਇਆ ਜਾਵੇ ਤਾਂ ਜੋ ਹਰ ਇੱਕ ਯਾਤਰੀ ਸਮੋਸਾ ਵੀ ਖਰੀਦ ਸਕੇ, ਚਾਹ ਦਾ ਕੱਪ ਵੀ ਖਰੀਦ ਸਕੇ, ਪਾਣੀ ਦੀ ਬੋਤਲ ਵੀ ਖਰੀਦ ਸਕੇ। ਅਸੀਂ ਰਾਘਵ ਚੱਢਾ ਜੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਬਾਹਰਲੇ ਮੁਲਕ ਦੇ ਵਿੱਚ ਲਗਜ਼ਰੀ ਸਹੂਲਤਾਂ ਹੀ ਹਨ, ਸਾਡੇ ਮੁਲਕ ਦੇ ਵਿੱਚ ਤਾਂ ਆਮ ਸਹੂਲਤਾਂ ਹੀ ਹਨ। ਤੁਹਾਡਾ ਇੱਥੇ ਫਰਜ਼ ਇਹ ਬਣਦਾ ਹੈਗਾ ਬਈ ਹਰ ਇੱਕ ਦੀ, ਚਾਹੇ ਮਜ਼ਦੂਰ ਹੈ, ਚਾਹੇ ਜੋਬ ਕਲਾਸ ਪਰਸਨ ਹੈ, ਚਾਹੇ ਬਿਜ਼ਨਸਮੈਨ ਹੈ, ਹਰ ਇੱਕ ਦੀ ਇਨਕਮ ਵਧਣੀ ਚਾਹੀਦੀ ਹੈ, ਸੈਲਰੀ ਵਧਣੀ ਚਾਹੀਦੀ ਹੈ। ਅਸੀਂ ਮਜ਼ਦੂਰ ਦੀ ਗੱਲ ਕਰੀਏ, ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਆ ਹੋਣੀ ਚਾਹੀਦੀ ਹੈ। ਇੱਕ ਡਰਾਈਵਰ ਦੀ ਸੈਲਰੀ ਡੇਢ ਲੱਖ ਰੁਪਈਆ ਹੋਣੀ ਚਾਹੀਦੀ ਹੈ। ਇੱਕ ਟੀਚਰ ਦੀ ਸੈਲਰੀ ਦੋ ਲੱਖ ਰੁਪਈਆ ਹੋਣੀ ਚਾਹੀਦੀ ਹੈ। ਪ੍ਰੋਫੈਸ਼ਨਲ ਦੀ ਸੈਲਰੀ ਘੱਟ ਤੋਂ ਘੱਟ ਢਾਈ ਲੱਖ ਰੁਪਈਆ ਹੋਣੀ ਚਾਹੀਦੀ ਹੈ। ਅਗਰ ਇਹ ਸੈਲਰੀ ਵੱਧ ਜਾਂਦੀ ਹੈਗੀ ਆ ਤਾਂ ਉਹਨਾਂ ਨੂੰ ਸਾਢੇ ਤਿੰਨ ਸੌ ਰੁਪਈਏ ਦਾ ਸਮੋਸਾ ਖਰੀਦਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਨਾ ਹੀ ਉਹਨਾਂ ਨੂੰ ਢਾਈ ਸੌ ਰੁਪਈਏ ਦਾ ਜਿਹੜੇ ਕੱਪ ਦੀ ਤੁਸੀਂ ਗੱਲ ਕਰਦੇ ਹੋ, ਭਾਵੇਂ ਪੰਜ ਸੌ ਰੁਪਈਏ ਦਾ ਹੋ ਜੇ, ਪੰਜ ਸੌ ਰੁਪਈਆ ਦਾ ਵੀ ਲੋਕ ਖਰੀਦ ਲੈਣਗੇ। ਇੱਥੇ ਰਾਘਵ ਚੱਢੇ ਜੀ ਦਾ ਫਰਜ਼ ਬਣਦਾ ਸੀ ਪੰਜਾਬ ਦੇ ਲੋਕਾਂ ਦੀ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਜੋਬ ਕਲਾਸ ਪਰਸਨ ਹੈ, ਚਾਹੇ ਉਹ ਬਿਜ਼ਨਸ ਕਰਦਾ, ਸਾਰਿਆਂ ਦੀ ਇਨਕਮ ਵਧਣੀ ਚਾਹੀਦੀ ਹੈ। ਰਾਘਵ ਚੱਢਾ ਜੀ ਇਹ ਕਹਿ ਰਹੇ ਹਨ ਕਿ ਲਗਜ਼ਰੀ ਸਹੂਲਤਾਂ ਹਰ ਇੱਕ ਬੰਦਾ ਨਹੀਂ ਲੈ ਸਕਦਾ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਜਦੋਂ ਇਹਨਾਂ ਨੇ ਆਪਦੀਆਂ ਤਨਖਾਹਾਂ ਵਧਾਉਣੀਆਂ ਹੁੰਦੀਆਂ ਹਨ ਜਾਂ ਪੈਨਸ਼ਨਾਂ ਵਧਾਉਣੀਆਂ ਹੁੰਦੀਆਂ ਹਨ, ਉਦੋਂ ਆਪਣੀ ਮਰਜ਼ੀ ਦੇ ਨਾਲ ਹੀ ਇਹ ਸਾਰਾ ਕੰਮ ਕਰ ਲੈਂਦੇ ਹਨ, ਲੇਕਿਨ ਜਦੋਂ ਲੋਕਾਂ ਦੀ ਵਾਰੀ ਆਉਂਦੀ ਹੈ ਉਦੋਂ ਇਹ ਰਾਜ ਸਭਾ ਦੇ ਵਿੱਚ ਗਲਤ ਬਿਆਨਬਾਜ਼ੀ ਕਰਕੇ ਲੋਕਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਇਹ ਕਹਿ ਰਹੇ ਹਨ ਕਿ ਆਮ ਲੋਕ ਸਾਢੇ ਤਿੰਨ ਸੌ ਦਾ ਸਮੋਸਾ ਨਹੀਂ ਖਰੀਦ ਸਕੂਗਾ, ਢਾਈ ਸੌ ਰੁਪਈਏ ਦਾ ਚਾਹ ਦਾ ਕੱਪ ਨਹੀਂ ਪੀ ਸਕੂਗਾ। ਇੱਥੋਂ ਇਹ ਸਾਬਤ ਹੁੰਦਾ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਵੀ ਨਹੀਂ ਪੂਰੇ ਕਰ ਸਕੇ। Tringle Party Of Punjab ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਪਾਰਟੀ ਆ, ਹਮੇਸ਼ਾ ਹੀ ਹਰ ਇੱਕ ਦੀ ਇਨਕਮ ਵਧਾਉਣ ਦੀ ਗੱਲ ਕਰਦੀ ਹੈ, ਜਿਹੜੀ ਕਿ ਲਗਜ਼ਰੀ ਸਹੂਲਤਾਂ ਦੇ ਅਨੁਸਾਰ ਹਰ ਇੱਕ ਨੂੰ ਘਰ ਬਣਾ ਕੇ ਦੇਣ ਦੀ ਗੱਲ ਕਰਦੀ ਹੈ। ਲੇਕਿਨ ਰਾਘਵ ਚੱਢਾ ਰਾਜ ਸਭਾ ਦੇ ਵਿੱਚ ਆਪਣੇ ਭਾਸ਼ਣ ਦੌਰਾਨ ਲੋਕਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਰਾਘਵ ਚੱਢਾ ਜੀ ਰਾਜ ਸਭਾ ਦੇ ਸੈਸ਼ਨ ਦੇ ਵਿੱਚ ਜੋ ਆਪਣੇ ਭਾਸ਼ਣ ਦੌਰਾਨ ਉਹਨਾਂ ਨੇ ਮੁੱਦਾ ਉਠਾਇਆ ਸੀ, ਉਹਦੇ ਵਿੱਚ ਉਹ ਇਨਕਮ ਵਧਾਉਣ ਦੀ ਗੱਲ ਨਹੀਂ ਕਹਿ ਰਿਹਾ, ਉਹ ਸਿਰਫ ਮਹਿੰਗਾਈ ਘਟਾਉਣ ਦੀ ਹੀ ਗੱਲ ਕਹਿ ਰਿਹਾ ਹੈ, ਜਿਹੜਾ ਕਿ Tringle Party Of Punjab ਲੋਕਾਂ ਨੂੰ ਲਗਜ਼ਰੀ ਸਹੂਲਤਾਂ ਦੇਣ ਦੇ ਲਈ ਵਚਨਬੱਧ ਹੈ, ਕਿਉਂਕਿ ਹਰ ਇੱਕ ਨਾਗਰਿਕ, ਚਾਹੇ ਪੰਜਾਬ ਦਾ ਚਾਹੇ ਇੰਡੀਆ ਦਾ, ਚਾਹੁੰਦਾ ਹੈਗਾ ਹਰ ਇੱਕ ਨੂੰ ਲਗਜ਼ਰੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ। ਆਮ ਆਦਮੀ ਪਾਰਟੀ ਅਤੇ ਜਿੰਨੀਆਂ ਵੀ ਹੋਰ ਪਾਰਟੀਆਂ ਹਨ, ਉਹ ਲਗਜ਼ਰੀ ਸਹੂਲਤਾਂ ਲੋਕਾਂ ਨੂੰ ਦੇਣ ਦੇ ਲਈ ਕਾਬਲ ਹੀ ਨਹੀਂ ਹਨ, ਆਪਣਾ ਵੱਧ ਸੋਚਦੀਆਂ ਹਨ। Tringle Party Of Punjab ਇੱਕ ਅਜਿਹੀ ਪਾਰਟੀ ਹੈ ਜਿਹੜੀ ਲੋਕਾਂ ਬਾਰੇ ਸਭ ਤੋਂ ਵੱਧ ਸੋਚਦੀ ਹੈ, ਲਗਜ਼ਰੀ ਸਹੂਲਤਾਂ ਦੀ ਵੀ ਗੱਲ ਕਰਦੀ ਹੈ। ਹਰ ਇੱਕ ਨੂੰ ਲਗਜ਼ਰੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਭਾਵੇਂ ਉਹ ਮਜ਼ਦੂਰ ਹੈ, ਕਿਸਾਨ ਹੈ, ਛੋਟਾ ਦੁਕਾਨਦਾਰ ਹੈ, ਚਾਹੇ ਹੋਰ ਵੀ ਪੰਜਾਬ ਦਾ ਕੋਈ ਵੀ ਨਾਗਰਿਕ ਹੈ, ਹਰ ਇੱਕ ਨੂੰ ਲਗਜ਼ਰੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Triangle Party of Punjab ਅਤੇ ਸੋਹਣਾ ਪੰਜਾਬ ਆ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਫਾਲੋ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।